ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਹੈ ਮਨੀਸ਼ ਸਵਾਮੀ, ਬਜਰੰਗ ਦਲ ਫਿਰੋਜ਼ਪੁਰ ਵਿਭਾਗ ਸੰਯੋਜਕ। ਅੱਜ ਜੀ ਸਾਡਾ ਜਿਹੜਾ ਬਜਰੰਗ ਦਲ ਦਾ ਸੇਵਾ ਸਪਤਾਹ ਚੱਲ ਰਿਹਾ 24 ਜੂਨ ਤੋਂ 30 ਜੂਨ ਤੱਕ, ਜਿਹੜਾ ਵੀ ਪੂਰੇ ਭਾਰਤ ਦੇ ਵਿੱਚ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਦੀ ਤਰਫ ਤੋਂ ਜਿਹੜੇ ਸੇਵਾ ਦੇ ਕੰਮ ਕੀਤੇ ਜਾ ਰਹੇ, ਜਿਹਦੇ ਵਿੱਚ ਅੱਜ ਇੱਕ ਮੈਡੀਕਲ ਕੈਂਪ ਜਿਹੜਾ ਡਾਕਟਰ ਸਾਹਿਬ ਦੀ ਜਿਹੜੀ ਟੀਮ ਹੈ, ਆਯੁਰਵੈਦਿਕ ਸਪੈਸ਼ਲਿਸਟ ਡਾਕਟਰ ਬੁਲਾ ਕੇ ਉਹਨਾਂ ਦੀ ਟੀਮ ਦੀ ਤਰਫ ਤੋਂ ਤੇ ਬਜਰੰਗ ਦਲ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਮੈਡੀਕਲ ਕੈਂਪ ਖਟੀਕ ਮੁਹੱਲਾ, ਖਟੀਕ ਧਰਮਸ਼ਾਲਾ, ਬਾਰਡਰ ਰੋਡ ਫਾਜ਼ਿਲਕਾ ਲਗਾਇਆ ਜਾ ਰਿਹਾ, ਜਿਹਦੇ ਵਿੱਚ ਪੇਟ ਦੀਆਂ ਬਿਮਾਰੀਆਂ ਤੇ ਚਮੜੀ ਦੀਆਂ ਬਿਮਾਰੀਆਂ ਦੇ ਚੈੱਕਅਪ ਤੇ ਉਹਨਾਂ ਨੂੰ ਜੋ ਵੀ ਦਿੱਕਤ ਹੁੰਦੀ ਹੈ ਉਹਨਾਂ ਬਾਰੇ ਦੱਸਿਆ ਜਾ ਰਿਹਾ ਹੈ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਆਯੁਰਵੈਦਿਕ ਅਸੀਂ ਦਵਾਈਆਂ ਹੈ ਉਹ ਵੀ ਬਿਲਕੁਲ ਮੁਫਤ ਮੁਹੱਈਆ ਕਰਵਾਵਾਂਗੇ।
ਠੀਕ ਹੈ ਜੀ। ਸਾਈਡ ਇਫੈਕਟ ਤਾਂ ਨਹੀਂ ਹੁੰਦੇ ਕੋਈ ਦਵਾਈ ਦੇ ਆਯੁਰਵੈਦਿਕ?
ਨਹੀਂ ਜੀ, ਆਯੁਰਵੈਦਿਕ ਦਵਾਈਆਂ ਇਹ ਥੋੜ੍ਹੀ ਲੰਬੀ ਜ਼ਰੂਰ ਚੱਲਦੀ ਹੈ, ਪਰ ਇਹ ਜੜ੍ਹ ਤੋਂ ਇਲਾਜ ਕਰਦੀ ਹੈ। ਤੇ ਅਸੀਂ ਪੂਰੇ ਭਾਰਤ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਆਯੁਰਵੇਦ ਹੈਗਾ ਆਪਣਾ, ਜਿਹੜਾ ਪੁਰਾਣੀ ਸੰਸਕ੍ਰਿਤੀ ਦੇ ਨਾਲ ਜੁੜਿਆ ਹੋਇਆ ਹੈ। ਪੁਰਾਣੇ ਜਿਹੜੇ ਵੇਦ ਹੁੰਦੇ ਸੀ ਉਹ ਵੀ ਆਯੁਰਵੇਦ ਦੀ ਸਲਾਹ ਦਿੰਦੇ ਸੀ ਤੇ ਹੁਣ ਵੀ ਆਯੁਰਵੇਦ ਨੂੰ ਅਸੀਂ ਅੱਗੇ ਲੈ ਕੇ ਚੱਲੀਏ, ਤਾਂ ਕਰਕੇ ਆਯੁਰਵੈਦਿਕ ਜਿਹੜਾ ਕੈਂਪ ਲਗਾਇਆ ਗਿਆ।
ਕੈਂਪ ਦੀ ਟਾਈਮਿੰਗ ਕੀ ਹੈ?
ਕੈਂਪ ਦੀ ਜਿਹੜੀ ਟਾਈਮਿੰਗ ਹੈ, ਸਵੇਰੇ 10 ਵਜੇ ਸ਼ੁਰੂ ਹੋਇਆ ਤੇ ਦੁਪਹਿਰ 1 ਵਜੇ ਤੱਕ ਇਹ ਕੈਂਪ ਲੱਗੇਗਾ।
ਨਮਸਤੇ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਦਾ ਇਹ ਜੋ ਕੈਂਪ ਹੈ ਬਜਰੰਗ ਦਲ ਨੇ ਲਵਾਇਆ, ਬਹੁਤ ਹੀ ਸ਼ਲਾਘਾਯੋਗ ਹੈ। ਇਹ ਕੈਂਪ 'ਚ ਡਾਕਟਰ ਆਸ਼ੂਤੋਸ਼ ਗੁਪਤਾ, ਆਯੁਰਵੇਦ ਦੇ ਮਾਹਿਰ ਡਾਕਟਰ ਆਪਣੀਆਂ ਸੇਵਾਵਾਂ ਦੇ ਰਹੇ ਹਨ, ਜਿਨ੍ਹਾਂ ਦਾ ਕਲੀਨਿਕ ਪਾਰਥ ਆਯੁਰਵੇਦਾ ਸਟੇਟ ਬੈਂਕ ਦੇ ਨਜ਼ਦੀਕ ਹੈ ਬਠਿੰਡਾ ਰੋਡ 'ਤੇ। ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਕਿੰਨੇ ਕੁ ਮਰੀਜ਼ ਆ ਚੁੱਕੇ ਆ ਅੱਜ?
25 ਕੁ ਮਰੀਜ਼ ਆ ਚੁੱਕੇ ਨੇ, ਬਾਕੀ ਬੈਠੇ ਨੇ। ਬਹੁਤ ਉਤਸ਼ਾਹ ਹੈਗਾ ਮੁਹੱਲੇ ਵਾਸੀਆਂ 'ਚ ਵੀ ਕੈਂਪ ਨੂੰ, ਔਰ ਇੱਥੇ ਚਮੜੀ ਦੇ ਰੋਗ ਔਰ ਪੇਟ ਦੇ ਰੋਗ ਦੇ ਮਰੀਜ਼ ਬਹੁਤ ਹਨ, ਜ਼ਿਆਦਾ ਨੇ, ਤਾਂ ਇਹਨਾਂ ਦਾ ਟਰੀਟਮੈਂਟ ਐਲੋਪੈਥੀ 'ਚ ਅਸੰਭਵ ਹੈ। ਜਿਹੜਾ ਡਾਕਟਰ ਆਸ਼ੂਤੋਸ਼ ਗੁਪਤਾ ਨੂੰ ਵਿਖਾ ਕੇ ਜਾ ਰਿਹਾ, ਉਹ ਬੜਾ ਖੁਸ਼ ਹੋ ਕੇ ਜਾ ਰਿਹਾ। 1 ਵਜੇ ਤੱਕ, 10 ਤੋਂ 1 ਵਜੇ ਤੱਕ ਕੈਂਪ ਲਗਾਇਆ ਜਾ ਰਿਹਾ ਹੈ।
ਟਾਈਮਿੰਗ ਕੀ ਹੈ? ਖਟੀਕ ਮੁਹੱਲਾ ਧਰਮਸ਼ਾਲਾ ਦੇ ਬਾਰਡਰ ਰੋਡ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਦੇਖਦੇ ਰਸ਼ ਕਿੰਨਾ। ਪੇਟ ਰੋਗ, ਚਮੜੀ ਰੋਗ ਦੇ ਨਿਸ਼ੁਲਕ ਜਾਂਚ ਕੈਂਪ ਲਗਾਇਆ ਗਿਆ ਖਟੀਕ ਮੁਹੱਲਾ ਧਰਮਸ਼ਾਲਾ।
ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖਟੀਕ ਧਰਮਸ਼ਾਲਾ ਦੇ ਡਾਕਟਰ ਚੈੱਕਅਪ ਕਰ ਰਿਹਾ। ਨਮਸਤੇ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਵਧੀਆ ਜੀ, ਜਿਹੜੇ ਬਜਰੰਗ ਦਲ ਜੀ ਨੇ ਲਾਇਆ ਹੈ, ਬਹੁਤ ਵਧੀਆ ਕੈਂਪ ਲਾਇਆ ਹੈ।
ਹਾਂਜੀ।
ਲੋਕਾਂ ਦੀ ਇਹਦੇ ਨਾਲ ਮਦਦ ਹੁੰਦੀ ਹੈ, ਠੀਕ ਹੈ। ਔਰ ਲੋਕਾਂ ਦਾ ਜਿਹੜਾ ਬਿਮਾਰੀ ਹੈ, ਲੋਕਾਂ ਨੂੰ ਪਤਾ ਹੀ ਨਹੀਂ ਕਿੰਨੀ ਵੱਡੀ ਹੈ, ਉਹਦੇ ਬਾਰੇ ਜਾਗਰੂਕ ਹੁੰਦੇ ਨੇ ਅਤੇ ਉਹਨੂੰ ਸੀਰੀਅਸ ਲੈਂਦੇ ਨੇ ਅਤੇ ਆਪਣਾ ਆਪ ਨੂੰ ਸਵਸਥ ਬਣਾ ਰੱਖਣ ਵਾਸਤੇ ਕਾਰਿਆ ਕਰਦੇ ਨੇ। ਇਹ ਕੈਂਪ ਬਹੁਤ ਵਧੀਆ ਹੈ, ਖਟੀਕਿਆ ਮਹੱਲੇ ਲਾਇਆ ਹੈ। ਸਾਡੇ ਬਜਰੰਗ ਦਲ ਦੇ ਜਿੰਨੇ ਵੀ ਸਦੱਸਿਆ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਨਾ। ਇਹ ਲੋਕ ਭਲਾਈ ਦਾ ਜਿਹੜਾ ਕੰਮ ਕਰੀ ਜਾਂਦੇ ਨੇ, ਬਹੁਤ ਵਧੀਆ ਕੰਮ ਹੈ।
ਕਿੰਨੇ ਕੁ ਮਰੀਜ਼ ਆ ਚੁੱਕੇ ਆ ਅੱਜ?
ਹਾਂਜੀ।
ਕਿੰਨੇ ਕੁ ਮਰੀਜ਼ ਚੈੱਕਅਪ ਕਰ ਚੁੱਕੇ ਨੇ ਜੀ?
ਹੁਣ ਤੱਕ ਕਰੀਬਨ ਕਰੀਬਨ 50 ਤੋਂ 60 ਪੇਸ਼ੈਂਟਾਂ ਦਾ ਇਲਾਜ ਉਹਨਾਂ ਜਾਂਚ ਕੀਤੀ ਜਾ ਚੁੱਕੀ ਹੈ ਅਤੇ ਹੁਣੇ ਇਹ ਕੈਂਪ 1 ਵਜੇ ਤੱਕ ਚੱਲਦਾ ਪਿਆ। ਜ਼ਿਆਦਾ ਤੋਂ ਜ਼ਿਆਦਾ ਲੋਕ ਇੱਥੇ ਆਉਣ, ਠੀਕ ਹੈ, ਆਪਣੀ ਬਿਮਾਰੀ ਬਾਰੇ ਜਾਂਚ ਕਰਨ, ਉਹਨਾਂ ਬਾਰੇ ਜਾਗਰੂਕ ਹੋਣ।
ਦਵਾਈਆਂ ਦਿੱਤੀ ਜਾ ਰਹੀਆਂ?
ਹਾਂਜੀ।
ਦਵਾਈਆਂ ਲਿਖਾਈਆਂ ਜਾ ਰਹੀਆਂ?
ਦਵਾਈ ਇੱਥੇ ਨਹੀਂ ਦਿੱਤੀ ਜਾਂਦੀ ਵੀ ਹੈ, ਇੱਥੇ ਜਾਂਚ ਕੀਤੀ ਜਾਂਦੀ ਹੈ।
ਦਵਾਈਆਂ ਲਿਖ ਕੇ ਦਿੱਤੀ ਜਾ ਰਹੀਆਂ?
ਦਵਾਈ ਲਿਖ ਕੇ ਦਿੱਤੀ ਜਾਂਦੀ ਹੈ।
ਆਯੁਰਵੇਦ ਵਾਲੀ?
ਆਯੁਰਵੇਦ ਦਵਾਈ ਦੇ ਦਿੱਤੀ।
ਠੀਕ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਠੀਕ ਮੁਹੱਲਾ ਧਰਮਸ਼ਾਲਾ ਦੀਆਂ, ਜਿੱਥੇ ਕਿ ਅੱਜ ਨਿਸ਼ੁਲਕ ਜਾਂਚ ਕੈਂਪ ਲਗਾਇਆ ਗਿਆ ਹੈ, ਜਿੱਥੇ ਡਾਕਟਰ ਅੱਜ ਪਹੁੰਚਿਆ, ਡਾਕਟਰ ਆਸ਼ੂਤੋਸ਼ ਸ਼ਰਮਾ ਜੀ ਪਹੁੰਚੇ ਹੈ, ਜਿਨ੍ਹਾਂ ਦੀ ਤੁਹਾਨੂੰ ਬਾਈਟ ਦਿਖਾ ਰਹੇ ਸੀ। ਬਜਰੰਗ ਦਲ ਵੱਲੋਂ ਇਹ ਸੇਵਾ ਸਪਤਾਹ ਦਾ ਮੁਫਤ ਨਿਸ਼ੁਲਕ ਜਾਂਚ ਕੈਂਪ ਲਗਾਇਆ ਗਿਆ ਹੈ, ਠੀਕ ਹੈ, ਧਰਮਸ਼ਾਲਾ ਦੇ ਕੋਲ ਬਾਰਡਰ ਰੋਡ Fazilka.